ਬਿਆਨ ਕਿ ਸਮੁੱਚੀ ਪੰਜਾਬੀਅਤ ਦਾ ਨਿਰਾਦਰ ਕੀਤਾ ਗਿਆ ਹੈ। ਪੰਜਾਬੀ ਅਜਿਹੇ ਬਿਆਨ ਦੇ ਲਈ ਕਦੇ ਵੀ ਮੁਆਫ ਨਹੀਂ ਕਰਨਗੇ। ਸੋ ਦੀਪਕ ਬਾਲੀ ਦੇ ਵੱਲੋਂ ਕਿਹਾ ਗਿਆ, ਪੋਲੀਟੀਕਲ ਸੈਂਸੀਬਲ ਦੇਖ ਕੇ ਆ ਰਿਹਾ ਤਰਸ, ਜਿੱਥੇ ਕਿ ਦਿੱਲੀ 'ਚ ਵਸ ਰਹੇ ਪੰਜਾਬੀਆਂ ਤੋਂ ਮੁਆਫੀ ਮੰਗਣੀ ਚਾਹੀਦੀ ਹੈ।
ਭਾਜਪਾ ਦੇ ਸਾਬਕਾ ਐਮਪੀ ਤੇ ਨਵੀਂ ਦਿੱਲੀ ਵਿਧਾਨ ਸਭਾ ਤੋਂ ਚੋਣ ਲੜ ਰਹੇ ਪ੍ਰਵੇਸ਼ ਵਰਮਾ ਦੀ ਅੱਜ ਹਾਰ ਨੂੰ ਵੇਖਦੇ ਹੋਇਆ ਬੁਖਲਾਈ ਹੋਈ ਬਿਆਨਬਾਜ਼ੀ ਨੇ ਸਮੁੱਚੀ ਦੁਨੀਆ 'ਚ ਵਸਦੇ ਪੰਜਾਬੀਆਂ, ਖਾਸ ਤੌਰ ਤੇ ਦਿੱਲੀ 'ਚ ਵਸਦੇ ਪੰਜਾਬੀਆਂ ਦੇ ਹਿਰਦਿਆਂ ਤੇ ਡੂੰਘੀ ਸੱਟ ਮਾਰੀ ਆ। ਉਹਨਾਂ ਨੇ ਕਿਹਾ ਕਿ ਪੰਜਾਬੀ ਗੱਡੀਆਂ 'ਚ ਘੁੰਮ ਰਹੇ ਆ, ਛੱਬੀ ਜਨਵਰੀ ਆ ਗਈ ਆ, ਦੇਸ਼ ਦੀ ਸੁਰੱਖਿਆ ਨੂੰ ਖਤਰਾ ਆ। ਪ੍ਰਵੇਸ਼ ਵਰਮਾ ਜੀ, ਇਹ ਉਹੀ ਪੰਜਾਬੀ ਨੇ ਜਿਨ੍ਹਾਂ ਦੇ ਗੁਰੂ ਸਾਹਿਬਾਨ ਨੇ ਦੇਸ਼, ਕੌਮ ਤੇ ਇਨਸਾਨੀਅਤ ਦੀ ਖਾਤਰ ਆਪਣੀਆਂ ਜਾਨਾਂ ਦਿੱਤੀਆਂ। ਅੱਜ ਜੇਕਰ ਪੰਜਾਬ ਦੀ ਹਿਸਟਰੀ ਦੇਖੀਏ, ਸਭ ਤੋਂ ਵੱਧ ਸ਼ਹਾਦਤਾਂ ਆਜ਼ਾਦੀ ਲਈ ਜੇਕਰ ਦਿੱਤੀਆਂ ਤਾਂ ਪੰਜਾਬੀਆਂ ਨੇ, ਸਜ਼ਾਵਾਂ ਕੱਟੀਆਂ ਤਾਂ ਪੰਜਾਬੀਆਂ ਨੇ। ਇਹ ਭਗਤ ਸਿੰਘ ਤੇ ਊਧਮ ਸਿੰਘ ਦੀ ਵਿਰਾਸਤ ਵਾਲੇ ਪੰਜਾਬੀ ਆ। ਪ੍ਰਵੇਸ਼ ਵਰਮਾ ਜੀ, ਤੁਸੀਂ ਸਮੁੱਚੀ ਪੰਜਾਬੀਅਤ ਦਾ ਅੱਜ ਬਹੁਤ ਵੱਡਾ ਨਿਰਾਦਰ ਕੀਤਾ। ਪੰਜਾਬੀ ਤੁਹਾਨੂੰ ਇਸ ਗੱਲ ਲਈ ਕਦੇ ਮਾਫ ਨਹੀਂ ਕਰਨਗੇ ਔਰ ਤੁਹਾਡੀ ਜਿਹੜੀ ਪੋਲੀਟੀਕਲ ਸੈਂਸਿਬਿਲਿਟੀ ਆ, ਉਹਨੂੰ ਦੇਖ ਕੇ ਤੁਹਾਡੇ ਤੇ ਤਰਸ ਆ ਰਿਹਾ ਕਿ ਤੁਸੀਂ ਹਾਰ ਤੋਂ ਇੰਨਾ ਬੁਖਲਾ ਗਏ ਆ ਕਿ ਤੁਸੀਂ ਅੱਜ ਇਸ ਤਰ੍ਹਾਂ ਦੀ ਘਟੀਆ ਬਿਆਨਬਾਜ਼ੀ ਤੇ ਉਤਰ ਗਏ ਆ। ਸੋ ਤੁਰੰਤ ਆਪਣੀ ਵੱਡੀ ਲੀਡਰਸ਼ਿਪ, ਖੁਦ ਆਪ ਸਾਰੇ ਜਣੇ ਸਮੁੱਚੇ ਪੰਜਾਬੀਆਂ ਤੋਂ, ਖਾਸ ਤੌਰ ਤੇ ਦਿੱਲੀ 'ਚ ਵਸਦੇ ਪੰਜਾਬੀਆਂ ਕੋਲੋਂ, ਜਿਨ੍ਹਾਂ ਦੇ ਭੈਣ ਭਰਾਵਾਂ ਬਾਰੇ ਤੁਸੀਂ ਇਸ ਤਰ੍ਹਾਂ ਦੇ ਘਟੀਆ ਬਿਆਨ ਦਿੱਤੇ ਆ, ਤੁਰੰਤ ਮਾਫੀ ਮੰਗੋ, ਤਦ ਤੁਸੀਂ ਇਹ ਪਾਪ ਤੋਂ ਮੁਕਤ ਹੋਵੋਗੇ, ਵਰਨਾ ਤੁਹਾਨੂੰ ਪੰਜਾਬੀ ਕਦੀ ਵੀ ਮਾਫ ਨਹੀਂ ਕਰਨਗੇ। ਭਾਜਪਾ।